5 ਸਾਲਾਂ ਬਾਅਦ ਸਰਪੰਚ ਚੁਣਦੇ ਆ ਔਰ ਪਿੰਡ ਦੇ ਵਿਕਾਸ ਨੂੰ ਲੈ ਕੇ ਸਰਪੰਚ ਚੁਣਿਆ ਜਾਂਦਾ ਵਾ। ਸਰਪੰਚ ਚੁਣ ਲੈਂਦੇ ਆ, ਜਦੋਂ ਵੀ ਵੋਟਾਂ ਦਾ ਨੇੜੇ ਆਉਂਦਾ ਤਾਂ ਲੋਕ ਸਾਡੇ ਮੂਹਰੇ ਹੱਥ ਜੋੜਦੇ ਆ ਔਰ ਮੁੜ ਕੇ 5 ਸਾਲ ਸਾਨੂੰ ਪਿੰਡ ਦੇ ਕੰਮ ਕਰਾਉਣ ਲਈ ਹੱਥ ਜੋੜਨੇ ਪੈਂਦੇ ਆ। ਕਿਤੇ ਅਜਿਹਾ ਤਾਂ ਨਹੀਂ ਹੋਊਗਾ ਕਿ ਜਸਪਾਲ ਸਿੰਘ ਨੂੰ ਸਰਪੰਚ ਚੁਣ ਲਿਆ ਗਿਆ, ਉਸ ਤੋਂ ਬਾਅਦ 5 ਸਾਲ ਇਦਾਂ ਹੀ ਨਿਕਲ ਜਾਣ?
ਨਹੀਂ ਜੀ, ਇੱਦਾਂ ਨਹੀਂ, ਕਦੇ ਵੀ ਨਹੀਂ ਹੋਊਗਾ ਜੀ। ਮੈਂ ਇਹਨਾਂ ਦਾ ਸੇਵਾਦਾਰ ਬਣ ਕੇ ਕੰਮ ਕਰੂੰਗਾ ਜੀ। ਪਿੰਡ ਦੇ ਵਿਕਾਸ ਨਾਲ ਜੋ ਵੀ ਗਰੀਬ ਚਾਹੇ ਕੋਈ ਵੀ ਆ ਪਿੰਡ ਦੇ ਵਿੱਚੋਂ, ਮੈਂ ਕਿਸੇ ਨਾਲ ਬਿਨਾਂ ਕਿਸੇ ਵਿਤਕਰੇ ਦੇ ਹਰ ਇੱਕ ਦੇ ਬੰਦੇ ਦੇ ਨਾਲ ਤੁਰੂੰਗਾ।
ਲੋਕ ਇਹ ਸਵਾਲ ਜ਼ਰੂਰ ਕਰਨਗੇ ਕਿ ਬਲਾਕ ਪ੍ਰਧਾਨ ਜਸਵੰਤ ਸਿੰਘ ਜੀ ਆਸ-ਪਾਸ ਦੇ ਪਿੰਡਾਂ ਦੀ ਸਰਬਸੰਮਤੀ ਜ਼ਰੂਰ ਕਰਾਉਂਦੀ ਹੈ, ਤੁਹਾਡੇ ਪਿੰਡ ਦਾ ਕੀ ਹਾਲ ਹੈ ਕਿ ਤੁਸੀਂ ਉੱਥੇ ਸਰਬਸੰਮਤੀ ਕਰਾਤੀ ਹੈ ਜੀ?
ਦੇਖੋ ਜੀ, ਮੇਰੇ ਪਿੰਡ ਜਿੱਥੇ ਮੇਰੀ ਰਿਹਾਇਸ਼ ਆ ਕਾਲੇਵਾਲ ਪਿੰਡ ਦੇ ਵਿੱਚ, ਸਭ ਤੋਂ ਪਹਿਲਾਂ ਮੈਂ ਉੱਥੇ ਹੀ ਸਰਬਸੰਮਤੀ ਕਰਵਾਈ ਹੈ ਜੀ।
ਜੀ। ਜੀ। ਇਸ ਵਕਤ ਪੂਰਾ ਪਿੰਡ ਇੱਥੇ ਮੌਜੂਦ ਆ, ਇਹਨਾਂ ਦਾ ਵੀ ਇਹੀ ਕਹਿਣਾ ਹੋਊਗਾ, ਮਨ ਦੇ ਵਿੱਚ ਵਿਚਾਰ ਵੀ ਹੋਊਗਾ ਕਿ ਚਲੋ ਬਲਾਕ ਪ੍ਰਧਾਨ ਜਸਵੰਤ ਸਿੰਘ ਉਹਨਾਂ ਦੇ ਕਹਿਣ ਤੇ, ਇੱਕ ਤਾਂ ਆਪ ਪਾਰਟੀ ਦੇ ਨੇ, ਉਹਨਾਂ ਦੇ ਕਹਿਣ ਤੇ ਸਰਪੰਚ ਵੀ ਚੁਣ ਲਿਆ ਗਿਆ ਵਾ, ਔਰ ਇਹ ਨਾ ਹੋਵੇ 5 ਸਾਲ ਇਹ ਪੂਰਾ ਪਿੰਡ ਇਸ ਵਕਤ ਖੜਾ ਵਾ ਔਰ ਤੁਹਾਨੂੰ ਇਸੇ ਕੈਟਾਗਰੀ ਦੇ ਵਿੱਚ ਲਿਆ ਕੇ ਖੜਾ ਕਰ ਦੇਵੇ ਕਿ 5 ਸਾਲ ਦੇ ਵਿੱਚ ਤੁਸੀਂ ਕੁਝ ਨਹੀਂ ਕੀਤਾ।
ਦੀ 15 ਤਰੀਕ ਨੂੰ ਅਨਾਉਂਸਮੈਂਟ ਹੋ ਜਾਣੀ ਆ, ਜੇਤੂ ਕਰਾਰ ਦਿੱਤੇ ਜਾਣੇ ਨੇ। ਅਸੀਂ ਪਹਿਲ ਦੇ ਆਧਾਰ ਤੇ ਆ ਕੇ ਇਹਨਾਂ ਦੀ ਪੰਚਾਇਤ ਦੇ ਵਿੱਚ ਬੈਠ ਕੇ ਮਤੇ ਪਵਾ ਕੇ ਖੁਦ ਕੰਮ ਸ਼ੁਰੂ ਕਰਾਵਾਂਗੇ।
Punjab Singh channel ਨਾਲ ਜੁੜਿਓ, ਮੈਂ ਹਾਂ ਸੋਨੀ ਬੂਥਗੜੀਆ। ਦੋਸਤੋ, ਬੀਤੇ ਦਿਨੀ ਸੀਐਮ ਭਗਵੰਤ ਸਿੰਘ ਮਾਨ ਉਹਨਾਂ ਵੱਲੋਂ ਐਲਾਨ ਹੁੰਦਾ ਕਿ ਸਰਬਸੰਮਤੀ ਨਾਲ ਸਰਪੰਚ ਚੁਣਨ ਵਾਲਿਆਂ ਨੂੰ 5 ਲੱਖ ਰੁਪਇਆ ਗ੍ਰਾਂਟ ਦਿੱਤੀ ਜਾਵੇਗੀ ਔਰ ਬਹੁਤ ਸਾਰੇ ਪਿੰਡਾਂ ਦੇ ਵਿੱਚ ਦੇਖਿਆ ਕਿ ਸਰਬਸੰਮਤੀ ਨਾਲ ਸਰਪੰਚ ਔਰ ਪੰਚਾਇਤ ਵੀ ਚੁਣੀ ਜਾਂਦੀ ਆ। ਤਾਂ ਇਸ ਵਕਤ ਮੌਜੂਦ ਆ ਪਿੰਡ ਗਰਚਿਆਂ ਦੇ ਵਿੱਚ, ਗੁਰੂ ਘਰ ਦੇ ਵਿੱਚ ਨਤਮਸਤਕ ਹੋ ਕੇ ਔਰ ਸਰਬਸੰਮਤੀ ਦੇ ਨਾਲ ਪੰਚਾਇਤ ਚੁਣ ਲਈ ਗਈ ਆ। ਔਰ ਸਭ ਤੋਂ ਪਹਿਲਾਂ ਤੁਹਾਨੂੰ ਖਾਸ ਗੱਲ ਦੱਸ ਦਿੰਦੇ ਆ ਕਿ ਇੱਥੇ ਜਿਨ੍ਹਾਂ ਵੱਲੋਂ ਪੰਚਾਇਤ ਸਰਬਸੰਮਤੀ ਨਾਲ ਚੁਣੀ ਗਈ ਆ ਔਰ ਕਿਹੜੀਆਂ-ਕਿਹੜੀਆਂ ਗੱਲਾਂ ਨੂੰ ਲੈ ਕੇ ਜੋ ਸਰਬਸੰਮਤੀ ਨਾਲ ਪੰਚਾਇਤ ਚੁਣੀ ਗਈ ਹੈ, ਗੱਲਬਾਤ ਕਰਾਂਗੇ। ਤਾਂ ਇਸ ਵਕਤ ਮੌਜੂਦ ਨੇ ਮੌਕੇ ਤੇ ਜਸਪਾਲ ਸਿੰਘ, ਜਿਨ੍ਹਾਂ ਨੂੰ ਮੌਜੂਦਾ ਸਰਪੰਚ ਚੁਣਿਆ ਗਿਆ ਵਾ, ਔਰ ਗੱਲਬਾਤ ਕਰ ਲੈਂਦੇ ਆ ਜਸਪਾਲ ਸਿੰਘ ਨਾਲ ਜੀ। ਪਹਿਲਾਂ ਤਾਂ ਬਹੁਤ-ਬਹੁਤ ਮੁਬਾਰਕਾਂ ਜੀ ਤੁਹਾਨੂੰ।
ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ, ਮੁਬਾਰਕਾਂ ਜੀ।
ਜੀ।
ਔਰ ਮੁਬਾਰਕਾਂ ਮੇਰੇ ਸਾਰੇ ਨਗਰ ਨਿਵਾਸੀ, ਮੇਰੇ ਵੱਡੇ ਛੋਟੇ, ਮੇਰੇ ਮਾਤਾਵਾਂ, ਬਜ਼ੁਰਗ, ਭੈਣਾਂ, ਵੀਰਾਂ ਨੂੰ ਜਿਨ੍ਹਾਂ ਨੇ ਮੈਨੂੰ ਐਡਾ ਮਾਣ ਬਖਸ਼ਿਆ ਹੈ ਤੇ ਪਿੰਡ ਦਾ ਸਰਪੰਚ ਚੁਣਿਆ ਹੈ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਔਰ ਮੈਂ ਸਾਰੇ ਪਿੰਡ ਨੂੰ ਇਸ ਚੀਜ਼ ਦਾ ਵਾਅਦਾ ਕਰਦਾ ਹਾਂ ਕਿ ਮੈਂ ਕਦੇ ਵੀ ਕਿਸੇ ਦੇ ਸ਼ਾਨ ਦੇ ਖਿਲਾਫ ਕੋਈ ਸ਼ਬਦ ਨਹੀਂ ਬੋਲੂੰਗਾ, ਨਾ ਹੀ ਕੋਈ ਦੁਬਿਧਾਬਾਜ਼ੀ ਵਾਲੀ ਗੱਲ ਕਰੂੰਗਾ।
ਜੀ, ਜੀ। ਜੀ,
ਜਿੰਨਾ ਹੋਇਆ ਆਪਣੀ ਇਮਾਨਦਾਰੀ ਨਾਲ ਪਿੰਡ ਦੇ ਵਿਕਾਸ ਦੇ ਵੱਲ ਤੁਰਾਂਗੇ। ਜੋ ਵੀ ਪਿੰਡ ਦੇ ਕੰਮ ਨੇ, ਉਹ ਪਿੰਡ ਦੇ ਸਹਿਯੋਗ ਦੇ ਨਾਲ ਔਰ ਸਾਰੇ ਮੋਹਤਬਾਰ ਸੱਜਣਾ ਦੇ ਨਾਲ, ਵੀਰਾਂ ਦੇ ਨਾਲ ਰਲ ਮਿਲ ਕੇ ਹੀ ਕੀਤਾ ਜਾਊਗਾ ਜੀ।
ਜੀ, ਲੋਕਾਂ ਵੱਲੋਂ ਹਮੇਸ਼ਾ ਇੱਕੋ ਹੀ ਟਿੱਪਣੀ ਕੀਤੀ ਹੁੰਦੀ ਹੈ ਕਿ ਜਦੋਂ ਵੀ ਅਸੀਂ ਸਰਪੰਚ ਚੁਣ ਲੈਂਦੇ ਆ ਔਰ 5 ਸਾਲਾਂ ਬਾਅਦ ਸਰਪੰਚ ਚੁਣਦੇ ਆ ਔਰ ਪਿੰਡ ਦੇ ਵਿਕਾਸ ਨੂੰ ਲੈ ਕੇ ਸਰਪੰਚ ਚੁਣਿਆ ਜਾਂਦਾ ਵਾ। ਲੋਕਾਂ ਦਾ ਹਮੇਸ਼ਾ ਇਹੀ ਟਿੱਪਣੀ ਕੀਤੀ ਹੁੰਦੀ ਹੈ ਕਿ ਸਰਪੰਚ ਚੁਣ ਲੈਂਦੇ ਆ, ਜਦੋਂ ਵੀ ਵੋਟਾਂ ਦਾ ਨੇੜੇ ਆਉਂਦਾ ਤਾਂ ਲੋਕ ਸਾਡੇ ਮੂਹਰੇ ਹੱਥ ਜੋੜਦੇ ਆ ਔਰ ਮੁੜ ਕੇ 5 ਸਾਲ ਸਾਨੂੰ ਪਿੰਡ ਦੇ ਕੰਮ ਕਰਾਉਣ ਲਈ ਹੱਥ ਜੋੜਨੇ ਪੈਂਦੇ ਆ। ਕਿਤੇ ਅਜਿਹਾ ਤਾਂ ਨਹੀਂ ਹੋਊਗਾ ਕਿ ਜਸਪਾਲ ਸਿੰਘ ਨੂੰ ਸਰਪੰਚ ਚੁਣ ਲਿਆ ਗਿਆ, ਉਸ ਤੋਂ ਬਾਅਦ 5 ਸਾਲ ਇਦਾਂ ਹੀ ਨਿਕਲ ਜਾਣ?
ਨਹੀਂ ਜੀ, ਇੱਦਾਂ ਨਹੀਂ, ਕਦੇ ਵੀ ਨਹੀਂ ਹੋਊਗਾ ਜੀ। ਮੈਂ ਇਹਨਾਂ ਦਾ ਸੇਵਾਦਾਰ ਬਣ ਕੇ ਕੰਮ ਕਰੂੰਗਾ ਜੀ। ਪਿੰਡ ਦੇ ਵਿਕਾਸ ਨਾਲ ਜੋ ਵੀ ਗਰੀਬ ਚਾਹੇ ਕੋਈ ਵੀ ਆ ਪਿੰਡ ਦੇ ਵਿੱਚੋਂ, ਮੈਂ ਕਿਸੇ ਨਾਲ ਬਿਨਾਂ ਕਿਸੇ ਵਿਤਕਰੇ ਦੇ ਹਰ ਇੱਕ ਦੇ ਬੰਦੇ ਦੇ ਨਾਲ ਤੁਰੂੰਗਾ। ਹਰ ਪਿੰਡ ਦਾ ਜੋ ਵੀ ਕੰਮ ਹੈ, ਉਹ ਇਹਨਾਂ ਦੇ ਨਾਲ ਹੋ ਕੇ ਸਹਿਯੋਗ ਨਾਲ ਕਰੂੰਗਾ ਜੀ।
ਜੀ।
ਹਾਂਜੀ।
ਤਾਂ ਇਸ ਵਕਤ ਇੱਥੇ ਮੌਜੂਦ ਨੇ ਬਲਾਕ ਪ੍ਰਧਾਨ ਜਸਵੰਤ ਸਿੰਘ ਜੀ ਆਪ ਪਾਰਟੀ ਵੱਲੋਂ। ਤਾਂ ਖਾਸ ਸਹਿਯੋਗ ਜੋ ਇਹ ਵੀ ਪਤਾ ਲੱਗਦਾ ਕਿ ਇਹਨਾਂ ਦਾ ਰਿਹਾ, ਇਹਨਾਂ ਦੇ ਵੱਲੋਂ ਇਹੀ ਕਹਿਣਾ ਕਿ ਅਸੀਂ ਤਿੰਨ ਚਾਰ ਪਿੰਡਾਂ ਦੇ ਵਿੱਚ ਸਰਬਸੰਮਤੀ ਕਰਾ ਵੀ ਚੁੱਕੇ ਹਾਂ। ਜਸਵੰਤ ਸਿੰਘ ਜੀ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਜੀ punjab singh channel ਦੇ ਔਰ ਬਹੁਤ ਬਹੁਤ ਮੁਬਾਰਕਾਂ ਵਾਂ ਜੋ ਅੱਜ ਪਿੰਡ ਦੇ ਵਿੱਚ ਸਰਬਸੰਮਤੀ ਕਰਾਈ ਗਈ ਹੈ।
punjab singh channel ਤੇ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਪਿੰਡ ਆਪਾਂ ਗਰਚੇ ਵਿੱਚ ਬੈਠੇ ਹਾਂ, ਖੜ੍ਹੇ ਹਾਂ। ਇਸ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਬਹੁਤ ਵਧੀਆ ਗੱਲ ਲੱਗੀ ਹੈ ਕਿ ਇਹਨਾਂ ਨੇ ਇੱਕ ਮੋਹਤਬਾਰ ਬੰਦੇ ਇਕੱਠੇ ਹੋ ਕੇ ਇੱਕ ਨੌਜਵਾਨ ਪੀੜ੍ਹੀ ਨੂੰ ਮੌਕਾ ਦਿੱਤਾ। ਜਿੰਨੇ ਵੀ ਪੰਚਾਇਤ ਮੈਂਬਰ ਬਣਾਏ ਇਹਨਾਂ ਨੇ, ਉਹ ਸਾਰੇ ਨੌਜਵਾਨ ਨੇ, ਅਗਾਂਹ ਵਾਧੂ ਸੋਚ ਵਾਲੇ ਨੇ ਔਰ ਇਹਨਾਂ ਦੇ ਯਤਨਾਂ ਸਦਕਾ ਹੀ ਜਿੰਨੇ ਵੀ ਪਿੰਡ ਦੇ ਕਾਰਜ ਨੇ, ਉਹਨਾਂ ਨੂੰ ਅਸੀਂ ਨਾਲ ਹੋ ਕੇ ਸਿਰੇ ਚੜ੍ਹਾਵਾਂਗੇ। ਭਾਵੇਂ ਉਹ ਛੱਪੜਾਂ ਦੀ ਸਫਾਈ ਹੋਵੇ, ਭਾਵੇਂ ਉਹ ਗਲੀਆਂ ਨਾਲੀਆਂ, ਸੀਵਰੇਜ ਜਾਂ ਸ਼ਮਸ਼ਾਨ ਘਾਟ ਦੀ ਸ਼ੈੱਡ ਹੋਵੇ ਅਤੇ ਭਾਵੇਂ ਉਹ ਕੋਈ ਵੀ ਕੰਮ ਹੋਵੇ।
ਜੀ।
ਔਰ ਸਾਡੀ ਇਹਨਾਂ ਨੂੰ ਖਾਸ ਬੇਨਤੀ ਇਹ ਕੀਤੀ ਗਈ ਆ ਕਿ ਪਿੰਡਾਂ ਵਿੱਚੋਂ ਆਪਾਂ ਇੱਕ ਨਸ਼ੇ ਦੀ ਹੈ ਜੋ ਜੜ੍ਹ ਹੈ, ਉਹਨੂੰ ਆਪਾਂ ਸਾਰਿਆਂ ਨੇ ਇਕੱਠੇ ਹੋ ਕੇ ਖਤਮ ਕਰਨਾ ਆ। ਅਤੇ ਸਾਡੇ ਮੁੱਖ ਮੰਤਰੀ ਮਾਣਯੋਗ ਸਰਦਾਰ ਭਗਵੰਤ ਸਿੰਘ ਮਾਨ ਜੀ ਅਤੇ ਸਾਡੇ ਹਲਕੇ ਦੀ ਸ਼ਾਨ ਸਰਦਾਰ ਕੈਬਨਿਟ ਮੰਤਰੀ ਸਰਦਾਰ ਹਰਦੀਪ ਸਿੰਘ ਮੁੰਡੀਆਂ ਜੀ, ਉਹਨਾਂ ਦੇ ਯਤਨਾਂ ਸਦਕਾ ਅਸੀਂ ਅੱਜ ਹਰ ਇੱਕ ਪਿੰਡਾਂ ਵਾਲਿਆਂ ਨੂੰ ਇਹ ਬੇਨਤੀ ਕਰਦੇ ਹਾਂ ਕਿ ਸੰਮਤੀ ਨਾਲ ਪੰਚਾਇਤਾਂ ਬਣਾਓ, ਤਾਂ ਜੋ ਸਰਕਾਰ ਵੱਲੋਂ ਜੋ ਗ੍ਰਾਂਟ 5 ਲੱਖ ਦੀ ਕਹੀ ਗਈ ਆ, ਉਹ ਵੀ ਪਹਿਲ ਦੇ ਆਧਾਰ 'ਤੇ ਮਿਲੂਗੀ। ਅਤੇ ਦੂਜਾ ਖੇਡ ਦੇ ਮੈਦਾਨਾਂ ਦੇ ਲਈ ਉਹਨਾਂ ਨੂੰ ਗਰਾਊਂਡ ਜਿਹੜਾ ਆਪਾਂ ਬਣਾਉਣਾ ਆ, ਭਾਵੇਂ ਉਹ ਪੰਚਾਇਤ ਦੀ ਜ਼ਮੀਨ ਦੇ ਦਿਓ ਕਿੱਲਾ, ਆਪਾਂ ਉਹਨੂੰ ਬਾਊਂਡਰੀ ਕਰਾ ਕੇ ਵਧੀਆ, ਭਾਵੇਂ ਉਹ ਕ੍ਰਿਕਟ ਦਾ ਬਣਵਾ ਲਿਓ, ਭਾਵੇਂ ਵਾਲੀਬਾਲ ਦਾ, ਉਹਨੂੰ ਪਹਿਲ ਦੇ ਆਧਾਰ 'ਤੇ ਕਰਾ ਕੇ ਦੇਵਾਂਗੇ ਜੀ।
ਕਿੰਨੇ ਪਿੰਡਾਂ ਦੇ ਵਿੱਚ ਹਜੇ ਤੱਕ ਸਰਬਸੰਮਤੀ ਨਾਲ ਤੁਸੀਂ ਕਰਾ ਚੁੱਕੇ ਹੋ?
ਦੇਖੋ ਜੀ, ਮੇਰੇ ਬਲਾਕ ਦੇ ਵਿੱਚ 7 ਪਿੰਡ ਨੇ, ਜਿਨ੍ਹਾਂ ਦੇ ਵਿੱਚੋਂ ਆਹ ਤੀਸਰਾ ਪਿੰਡ ਆ, ਅਸੀਂ ਸਰਬਸੰਮਤੀ ਦੇ ਨਾਲ ਸਰਪੰਚ ਬਣਾਇਆ ਜੀ। ਪਹਿਲਾ ਪਿੰਡ ਮੰਡ ਚੌਂਤੇ ਤੋਂ ਆ ਜੀ, ਅਤੇ ਉੱਥੋਂ ਦੀ ਸਰਬਸੰਮਤੀ ਕੀਤੀ ਗਈ। ਫਿਰ ਮੇਰੇ ਪਿੰਡ ਜਿੱਥੇ ਮੈਂ ਰਹਿੰਦਾ ਆ, ਕਾਲੇਵਾਲ ਪਿੰਡ, ਉੱਥੋਂ ਦੀ ਸਰਬਸੰਮਤੀ ਨਾਲ ਅਸੀਂ ਸਰਪੰਚ ਬਣਾਇਆ।
ਜੀ ਹਾਂ, ਲੋਕ ਇਹ ਸਵਾਲ ਜ਼ਰੂਰ ਕਰਨਗੇ ਕਿ ਬਲਾਕ ਪ੍ਰਧਾਨ ਜਸਵੰਤ ਸਿੰਘ ਜੀ ਆਸ-ਪਾਸ ਦੇ ਪਿੰਡਾਂ ਦੀ ਸਰਬਸੰਮਤੀ ਜ਼ਰੂਰ ਕਰਦੀ ਆ, ਤੁਹਾਡੇ ਪਿੰਡ ਦਾ ਕੀ ਹਾਲ ਹੈ ਕਿ ਤੁਸੀਂ ਉੱਥੇ ਸਰਬਸੰਮਤੀ ਕਰਾਤੀ ਹੈ ਜੀ?
ਦੇਖੋ ਜੀ, ਮੇਰੇ ਪਿੰਡ ਜਿੱਥੇ ਮੇਰੀ ਰਿਹਾਇਸ਼ ਆ ਕਾਲੇਵਾਲ ਪਿੰਡ ਦੇ ਵਿੱਚ, ਸਭ ਤੋਂ ਪਹਿਲਾਂ ਮੈਂ ਉੱਥੇ ਹੀ ਸਰਬਸੰਮਤੀ ਕਰਵਾਈ ਹੈ ਜੀ।
ਜੀ। ਜੀ।
ਸਾਰੇ ਨਗਰ ਨੂੰ ਨਾਲ ਲੈ ਕੇ ਜੋ ਵੀ ਪਿੰਡ ਦੇ ਮਸਲੇ ਸੀ, ਉਹਨਾਂ ਨੂੰ ਪਹਿਲ ਦੇ ਆਧਾਰ 'ਤੇ ਮੁੱਦਾ ਬਣਾ ਕੇ ਅਸੀਂ ਉਹ ਸਰਪੰਚ ਨੂੰ ਕਿਹਾ ਵੀ ਤੁਸੀਂ ਸਰਪੰਚ ਸਾਹਿਬ, ਜਦੋਂ ਤੁਸੀਂ ਪੰਚਾਇਤ 15 ਤਰੀਕ ਨੂੰ ਉਹਨਾਂ ਨੂੰ ਅਨਾਉਂਸਮੈਂਟ ਹੁੰਦੀ ਆ, ਸਹੁੰ ਚੁੱਕਣ ਤੋਂ ਬਾਅਦ ਆਪਾਂ ਪਹਿਲ ਦੇ ਆਧਾਰ ਤੇ ਸਾਰੇ ਪਿੰਡਾਂ ਦਾ ਹੱਲ ਕਰਨਾ ਹੈ ਜੀ।
ਜੀ, ਇਸ ਵਕਤ ਪੂਰਾ ਪਿੰਡ ਇੱਥੇ ਮੌਜੂਦ ਆ, ਇਹਨਾਂ ਦਾ ਵੀ ਇਹੀ ਕਹਿਣਾ ਹੋਊਗਾ, ਮਨ ਦੇ ਵਿੱਚ ਵਿਚਾਰ ਵੀ ਹੋਊਗਾ ਕਿ ਚਲੋ ਬਲਾਕ ਪ੍ਰਧਾਨ ਜਸਵੰਤ ਸਿੰਘ ਉਹਨਾਂ ਦੇ ਕਹਿਣ ਤੇ, ਇੱਕ ਤਾਂ ਆਪ ਪਾਰਟੀ ਦੇ ਨੇ, ਉਹਨਾਂ ਦੇ ਕਹਿਣ ਤੇ ਸਰਪੰਚ ਵੀ ਚੁਣ ਲਿਆ ਗਿਆ ਵਾ, ਔਰ ਇਹ ਨਾ ਹੋਵੇ 5 ਸਾਲ ਇਹ ਪੂਰਾ ਪਿੰਡ ਇਸ ਵਕਤ ਖੜਾ ਵਾ ਔਰ ਤੁਹਾਨੂੰ ਇਸੇ ਕੈਟਾਗਰੀ ਦੇ ਵਿੱਚ ਲਿਆ ਕੇ ਖੜਾ ਕਰ ਦੇਵੇ ਕਿ 5 ਸਾਲ ਦੇ ਵਿੱਚ ਤੁਸੀਂ ਕੁਝ ਨਹੀਂ ਕੀਤਾ। ਕੀ ਤੁਸੀਂ ਆਪਣੇ ਕਹੇ ਬੋਲਾਂ ਤੇ ਖਰੇ ਉਤਰੋਗੇ ਜੀ?
ਦੇਖੋ ਜੀ, ਇਸ ਤੋਂ ਬਾਅਦ ਬਲਾਕ ਸੰਮਤੀ ਦੀਆਂ ਚੋਣਾਂ ਆ ਰਹੀਆਂ ਨੇ, ਭਾਵੇਂ ਉਹ 5 ਮਹੀਨੇ ਨੂੰ ਹੋਣ, ਭਾਵੇਂ ਉਹ 6 ਮਹੀਨੇ ਬਾਅਦ ਹੋਣ, ਅਸੀਂ ਫਿਰ ਵੀ ਹਰ ਇੱਕ ਪਿੰਡ ਦੇ ਵਿੱਚ ਜਾਣਾ ਆ। ਜਦੋਂ ਪੰਚਾਇਤ ਅਨਾਉਂਸਮੈਂਟ ਹੋ ਗਈ ਹੈ, ਇਹਨਾਂ ਸਰਪੰਚਾਂ ਦੀ 15 ਤਰੀਕ ਨੂੰ ਅਨਾਉਂਸਮੈਂਟ ਹੋ ਜਾਣੀ ਆ, ਜੇਤੂ ਕਰਾਰ ਦਿੱਤੇ ਜਾਣੇ ਨੇ। ਅਸੀਂ ਪਹਿਲ ਦੇ ਆਧਾਰ ਤੇ ਆ ਕੇ ਇਹਨਾਂ ਦੀ ਪੰਚਾਇਤ ਦੇ ਵਿੱਚ ਬੈਠ ਕੇ ਮਤੇ ਪਵਾ ਕੇ ਖੁਦ ਕੰਮ ਸ਼ੁਰੂ ਕਰਾਵਾਂਗੇ ਜੀ।
ਬਾਈ ਜੀ, ਕੀ ਸੋਚ ਕੇ ਤੁਸੀਂ ਜਸਪਾਲ ਸਿੰਘ ਨੂੰ ਇਸ ਵਾਰ ਅੱਗੇ ਲੈ ਕੇ ਆਂਦਾ?
ਭਾਈ, ਸੋਚ ਵਧੀਆ ਕਰਕੇ ਅੱਗੇ ਲਿਆਂਦਾ ਗਿਆ। ਠੀਕ ਹੈ ਜੀ। ਜਿਹੜੇ ਕੰਮਾਂ ਲਈ ਸੋਚਿਆ ਗਿਆ, ਉਹ ਕੰਮ ਪੂਰੇ ਕਰਨਗੇ।
ਜੀ।
ਹਾਂਜੀ, ਤਾਂ ਤੁਹਾਨੂੰ ਹਾਂਜੀ, ਪੂਰੇ ਕਰਨਗੇ, ਹਾਂਜੀ।
ਜਸਪਾਲ ਸਿੰਘ ਜੀ, ਪੂਰਾ ਪਿੰਡ ਵੀ ਸਰਬਸੰਮਤੀ ਨਾਲ ਆ, ਇਹ ਗੱਲ ਤੁਹਾਡੇ ਤੇ ਇਹ ਗੱਲ ਕਹਿ ਰਹੇ ਕਿ ਇੱਕ ਵਿਸ਼ਵਾਸ ਔਰ ਟੇਕ ਕਰਕੇ ਅਸੀਂ ਇਹ ਗੱਲ ਕਹਿ ਰਹੇ ਹਾਂ ਕਿ ਜਸਵੰਤ ਜੀ।
ਜੀ, ਅਜੇ ਇਸ ਦੇ ਸਾਥ ਹੀ ਜਿੰਨੇ ਵੀ ਪਿੰਡ ਦੇ ਨੌਜਵਾਨ ਮੁੰਡੇ ਆ ਜੀ, ਅਸੀਂ ਅੱਜ ਤੋਂ ਤਕਰੀਬਨ 1.5 ਸਾਲ ਪਹਿਲਾਂ ਸਾਡੀ ਮੀਟਿੰਗ ਹੋਈ ਸੀ ਸਾਰੇ ਮੁੰਡਿਆਂ ਦੀ ਵੀ ਆਪਣੇ ਪਿੰਡ ਦੇ ਵਿੱਚ ਜੋ ਵਿਕਾਸਾਂ ਦੇ ਕੰਮ ਆ ਰੁਕੇ ਹੋਏ ਆ ਤੇ ਅਸੀਂ ਕੋਈ ਨੌਜਵਾਨ ਮੁੰਡਾ ਬਣਾਉਣਾ ਵਾ ਜਿਹੜਾ ਇਸ ਪਾਸੇ ਤੁਰਿਆ ਹੋਵੇ ਵੀ ਪਿੰਡ ਦੇ ਵਿਕਾਸ ਕਰ ਸਕੇ ਪਿੰਡ ਦਾ ਔਰ ਪਿੰਡ ਦੇ ਕੰਮ ਵਿੱਚ ਮੋਹਰੇ ਹੋ ਸਕੇ, ਕਿਉਂਕਿ ਸਾਰੇ ਜਿੰਨੇ ਮੁੰਡੇ ਆ ਜੀ, ਅਸੀਂ ਇਹ ਵੀ ਗੱਲ ਕੀਤੀ ਸੀਗੀ ਉਸ ਟਾਈਮ ਵੀ ਜੇ ਹੋਰ ਕੋਈ ਚਾਹਵਾਨ ਆ ਤਾਂ ਉਹ ਵੀ ਦੱਸ ਸਕਦਾ, ਲੇਕਿਨ ਸਾਰੇ ਮੁੰਡਿਆਂ ਨੇ ਇਕੱਠ ਕਰਕੇ ਮੇਰੇ ਤੇ ਹੀ ਟਿੱਕ ਲਾਈ ਸੀਗੀ ਵੀ ਤੁਸੀਂ ਇਸ ਕੰਮ ਨੂੰ ਕਰਨਾ ਆ ਕਿਉਂਕਿ ਸਾਡੇ ਪਹਿਲਾਂ ਵੀ 25 ਸਾਲ ਸਰਪੰਚੀ ਪਰਿਵਾਰ ਵਿੱਚ ਸੀਗੀ, ਉਸ ਤੋਂ ਬਾਅਦ ਸਾਡੇ ਚਾਚਾ ਜੀ ਖੜੇ ਆ ਸਵਰਨ ਸਿੰਘ ਜੀ, ਇਹਨਾਂ ਕੋਲ ਵੀ ਆਈ ਆ ਸਰਪੰਚੀ।
ਜੀ। ਜੀ।
ਠੀਕ ਹੈ ਜੀ। ਇਸ ਕਰਕੇ ਸਾਰੇ ਪਰ ਜਿੰਨੇ ਵੀ ਨੌਜਵਾਨ ਮੁੰਡੇ ਸੀਗੇ ਜਾਂ ਪਿੰਡ ਦੇ ਬੰਦੇ ਸੀਗੇ, ਉਹਨਾਂ ਸਾਰਿਆਂ ਨੇ ਮੇਰੇ ਤੇ ਹੀ ਟਿੱਕ ਲਿਆ ਕੇ ਕੀਤੀ ਵੀ ਤੁਹਾਨੂੰ ਐਤਕੀ ਸਰਪੰਚ ਖੜਾਉਣਾ।
ਜੀ।
ਠੀਕ ਹੈ ਜੀ। ਪਰ ਮੈਂ ਇਹ ਚੀਜ਼ ਦਾ ਵਾਅਦਾ ਕਰਦਾ ਹਾਂ ਕਿ ਇਹਨਾਂ ਨੇ ਜੇ ਮੇਰੇ ਤੇ ਇੰਨਾ ਵਿਸ਼ਵਾਸ ਕੀਤਾ ਹੈ, ਮੈਨੂੰ ਮਾਣ ਬਖਸ਼ਿਆ ਹੈ, ਤਾਂ ਮੈਂ ਇਹਨਾਂ ਨੂੰ ਕਦੇ ਨਾਰਾਜ਼ ਨਹੀਂ ਕਰਾਂਗਾ।
ਜੀ।
ਜਿੰਨਾ ਹੋ ਸਕਿਆ ਇਮਾਨਦਾਰੀ ਨਾਲ ਪਿੰਡ ਦਾ ਵਿਕਾਸ ਕਰਾਂਗੇ, ਹਰ ਇੱਕ ਗਰੀਬ ਬੰਦੇ ਦੇ ਨਾਲ ਚੱਲਾਂਗੇ। ਕਿਸੇ ਵੀ ਗਰੀਬ ਬੰਦੇ ਨੂੰ ਕਦੇ ਵੀ ਕੋਈ ਲੋੜ ਪੈਂਦੀ ਹੈ, ਅਸੀਂ ਹਰ ਟਾਈਮ ਖੜੇ ਹਾਂ, 24 ਘੰਟੇ ਇਹਨਾਂ ਲਈ ਹਾਜ਼ਰ ਹਾਂ।
ਜੀ।
ਅਸੀਂ ਪਿੰਡ 'ਚ ਸਰਪੰਚ ਜਾਂ ਮੋਹਤਬਰ ਬੰਦੇ ਬਣ ਕੇ ਨਹੀਂ, ਇਹਨਾਂ ਦੇ ਸੇਵਾਦਾਰ ਬਣ ਕੇ ਕੰਮ ਕਰਾਂਗੇ।
ਤਾਂ ਪਿੰਡ ਗਰਚਿਆਂ ਦੇ ਵਿੱਚ ਮੌਜੂਦ ਸੀ। ਬੀਤੇ ਦਿਨੀ ਪੰਜਾਬ ਸਰਕਾਰ ਦਾ ਐਲਾਨ ਹੁੰਦਾ ਕਿ ਜਦੋਂ ਵੀ ਕਿਤੇ ਵੀ ਕਿਸੇ ਵੀ ਪਿੰਡ ਦੇ ਵਿੱਚ ਸਰਬਸੰਮਤੀ ਦੇ ਨਾਲ ਸਰਪੰਚ ਜਾਂ ਪੰਚਾਇਤ ਚੁਣੇ ਜਾਂਦੀ ਆ ਤਾਂ ਉਹਨਾਂ ਨੂੰ 5 ਲੱਖ ਗ੍ਰਾਂਟ ਪਹਿਲ ਦੇ ਆਧਾਰ ਤੇ ਦਿੱਤੀ ਜਾਵੇਗੀ। ਪੰਜਾਬ ਸਰਕਾਰ ਦੇ ਇਸ ਐਲਾਨ ਤੋਂ ਬਾਅਦ ਕਾਫੀ ਪਿੰਡਾਂ ਦੇ ਵਿੱਚ ਸਰਬਸੰਮਤੀ ਵੀ ਹੁੰਦੀ ਆ ਔਰ ਦੇਖਣਾ ਇਹ ਹੈ ਕਿ ਪੰਜਾਬ ਸਰਕਾਰ ਵੱਲੋਂ ਜੋ ਐਲਾਨ ਕੀਤਾ ਗਿਆ ਵਾ, ਕਿਸ ਕਿਸ ਪਿੰਡ ਦੇ ਵਿੱਚ ਉਹ ਐਲਾਨ ਪੂਰਾ ਕੀਤਾ ਜਾਂਦਾ ਵਾ। ਸੋ ਇਹ ਸੀ ਅੱਜ ਦੀ ਖਾਸ ਰਿਪੋਰਟ। ਇਸ ਦੇ ਨਾਲ ਹੀ ਤੁਹਾਡੇ ਤੋਂ ਇਜਾਜ਼ਤ ਲੈਂਦੇ ਹਾਂ। ਸਾਥੀ ਕੈਮਰਾਮੈਨ ਮਨਵੀਰ ਸਿੰਘ ਦੇ ਨਾਲ ਸੋਨੀ ਬੋਥਗੜੀਆ ਰਿਪੋਰਟ, ਪਿੰਡ ਗਰਚਿਆਂ।